ਨੇੜੇ ਨੂੰ ਆਏ ਚੱਲੀਆਂ। ਮਿੱਤਰੋ, ਅੱਜ ਤੁਹਾਨੂੰ ਇੱਕ ਸੂਆ ਦਿਖਾਉਣ ਲੱਗੇ ਆਂ, ਜਿਹੜਾ ਕਿ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਰਾੜਾ ਸਾਹਿਬ ਤੋਂ ਇਹ ਮਲੌਦ ਨੂੰ ਜਿਹੜੀ ਸੜਕ ਜਾਂਦੀ ਆ, ਉਹਦੇ ਨਾਲ ਨਾਲ ਹੀ ਇਹ ਸੂਆ ਜਾਂਦਾ। ਜਿਹੜੇ ਸੱਜਣ ਆਏ ਹੋਣਗੇ, ਉਹਨਾਂ ਨੂੰ ਇਹਦੇ ਬਾਰੇ ਪਤਾ ਹੋਊਗਾ। ਇਹ ਤੇ ਯਾਰ ਹੈਰਾਨੀ ਦੀ ਗੱਲ ਇਹ ਆ ਵੀ ਇਹਦੇ ਤੇ ਇੱਕ ਵੀ ਰੁੱਖ ਨਹੀਂ ਗਾ ਯਾਰ। ਮਤਲਬ ਚਲੋ ਦੋ ਚਾਰ ਹੋਣਗੇ, ਇਹ 10 ਕਿਲੋਮੀਟਰ ਦੀ ਗੇੜ ਇਹ ਹੈਗਾ, 10-12 ਕਿਲੋਮੀਟਰ। ਇਹਦੇ ਤੇ ਤੁਸੀਂ ਦੂਰ ਤੱਕ ਦੇਖ ਰਹੇ ਹੋ। ਮਤਲਬ ਅਸੀਂ ਹੁਣ ਮਗਰੋਂ ਆ ਰਹੇ ਸੀ ਇੱਕ ਭੋਗ ਤੋਂ, ਤੇ ਮੇਰਾ ਧਿਆਨ ਗਿਆ ਤਾਂ ਦੇਖ ਕੇ ਹੈਰਾਨੀ ਹੋਈ। ਪਹਿਲੇ ਸਮਿਆਂ 'ਚ ਸੂਇਆਂ ਦੇ ਆਲੇ ਦੁਆਲੇ ਦੇਖੋ ਟਾਹਲੀਆਂ, ਕਿੱਕਰਾਂ, ਨਿੰਮਾਂ, ਕਿੰਨੇ ਜਿਹੜੇ ਪੁਰਾਣੇ ਵੱਡੇ ਰੁੱਖ ਹੁੰਦੇ ਸੀਗੇ, ਮਤਲਬ ਵਿਰਾਸਤੀ ਰੁੱਖ ਸਾਡੇ। ਤੇ ਹੁਣ ਇਹ ਆ ਵੀ ਦੂਰ ਤੱਕ ਨਿਗਾਹ ਮਾਰੀ ਤੇ ਕੋਈ ਰੁੱਖ ਨਹੀਂ ਦਿਖਦਾ। ਯਾਰ ਕਿੱਧਰ ਨੂੰ ਜਾ ਰਹੇ ਆ ਅਸੀਂ, ਸਮਝ ਨਹੀਂ ਆਉਂਦੀ ਕੀ ਸਾਡੀਆਂ ਸਰਕਾਰਾਂ ਕਰ ਰਹੀਆਂ ਨੇ, ਸਮਝੋਂ ਬਾਹਰ ਵਾਲੀ ਗੱਲ ਆ। ਤਾਪਮਾਨ ਸਾਡਾ ਦਿਨੋਂ ਦਿਨ ਵੱਧ ਰਿਹਾ ਪੰਜਾਬ ਦਾ, ਹੁਣ 50 ਡਿਗਰੀ ਤੇ ਤਾਪਮਾਨ ਚਲਿਆ ਗਿਆ ਪੰਜਾਬ ਦਾ। ਤੇ ਪਰ ਸਾਡਾ ਯਾਰ ਇਸ ਪਾਸੇ ਨੂੰ ਅਸੀਂ ਆਮ ਲੋਕ ਤਾਂ ਚਲੋ ਠੀਕ ਆ, ਇੱਕ ਇੱਕ ਦੋ ਦੋ ਰੁੱਖ ਲਾ ਲਾਂਗੇ, ਪਰ ਇਹ ਵੱਡੇ ਕੰਮ ਨੇ ਜਿਹੜੇ ਸਰਕਾਰਾਂ ਦੇ ਨੇ, ਜਿਹੜੇ ਸੜਕਾਂ ਦੇ ਆਲੇ ਦੁਆਲੇ ਰੁੱਖ ਲਾਉਣੇ ਜਾਂ ਇਹ ਸੂਇਆਂ ਦੇ ਆਲੇ ਦੁਆਲੇ, ਡਰੇਨਾਂ ਦੇ ਆਲੇ ਦੁਆਲੇ ਰੁੱਖ ਲਾਉਣੇ, ਇਹ ਕੰਮ ਨੇ ਸਰਕਾਰਾਂ ਦੇ। ਸਾਡੀ ਹੱਥ ਬੰਨ੍ਹ ਕੇ ਯਾਰ ਅਪੀਲ ਆ, ਬੇਨਤੀ ਆ ਸਰਕਾਰ ਨੂੰ ਬਈ ਇੱਧਰ ਨੂੰ ਹੰਭਲਾ ਮਾਰੋ, ਪੰਜਾਬ ਨੂੰ ਬਚਾ ਲਓ। ਰੁੱਖਾਂ ਦੀ ਬਹੁਤ ਲੋੜ ਆ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ 32% ਰਕਬੇ ਤੇ ਉੱਪਰ ਰੁੱਖ ਹੋਣੇ ਜ਼ਰੂਰੀ ਨੇ, ਪਰ ਜਿਹੜੇ ਸਰਕਾਰੀ ਅੰਕੜੇ ਵੀ ਨੇ ਉਹਦੇ ਮੁਤਾਬਕ 4 ਜਾਂ 5% ਰਕਬੇ ਤੇ ਰੁੱਖ ਨੇ। ਸੋ ਭਰਾਵੋ, ਵੱਧ ਤੋਂ ਵੱਧ ਇਹੋ ਜਿਹੀਆਂ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਸਾਡੀਆਂ ਸਰਕਾਰਾਂ ਇਸ ਪਾਸੇ ਧਿਆਨ ਦੇਣ। ਧੰਨਵਾਦ ਜੀ ਤੁਹਾਡਾ।